ਕੀ ਆ, ਬੜੀ ਥੱਕੀ ਥੱਕੀ ਅੱਜ?
ਚੁੱਪ ਹੀ ਕਰ ਜਾਓ ਤੁਸੀਂ ਅੱਜ ਤੇ।
ਕੀ ਆ?
ਬਹੁਤ ਜ਼ਿਆਦਾ ਥਕਾਵਟ ਹੋ ਗਈ ਹੈ।
ਕਾਹਦੀ ਥਕਾਵਟ, ਹੱਲ ਵਾ ਕੋਈ?
ਹਾਏ, ਘਰ ਦਾ ਕੰਮ ਥੋੜਾ, ਤੁਸੀਂ ਤੁਹਾਨੂੰ ਹੱਲ ਨਜ਼ਰ ਆਣ ਡੇ ਆ।
ਫੇਰ ਇਹਦੀ ਥਕਾਵਟ, ਘਰ ਦਾ ਕੰਮ ਤੇ ਫਿਰ ਹੁੰਦਾ ਹੀ ਹੈ। ਨੂੰਹਾਂ ਧੀਆਂ ਸਾਰੀਆਂ ਰਲ ਮਿਲ ਕੇ ਤੁਸੀਂ ਕਰਦੀਆਂ ਜੇ, ਭਰਜਾਈ ਤੇਰੀ ਨਾਲ ਆ।
ਭਾਬੀ ਜੀ ਵੱਲੋਂ ਤੁਸੀਂ ਕਹਿੰਦੇ ਤੇ ਆਓ ਨਾ, ਤੁਸੀਂ ਬਹੁਤ ਭਾਬੀ ਜੀ, ਭਾਬੀ ਜੀ, ਭਾਬੀ ਜੀ ਨੇ ਸਵੇਰ ਦਾ ਵਕਤ ਪਾਇਆ ਅੱਜ ਘਰ ਦੇ ਵਿੱਚ।
ਕੀ ਵਕਤ ਪਿਆ?
ਸਵੇਰੇ ਸਵੇਰੇ ਦਵਾਈਆਂ ਦਾ, ਮਾਤਾ ਜੀ ਦਾ ਦਵਾਈਆਂ ਦਾ ਪੰਗਾ ਪਾ ਕੇ ਬਹਿ ਗਏ। ਤੁਹਾਡੀ ਵਾਰੀ ਆ, ਤੁਸੀਂ ਲਿਆਵੋ, ਤੁਸੀਂ ਲਿਆਵੋ। ਮੈਂ ਕਿਹਾ ਬਾਹਰ ਗਏ ਹੋਏ ਆ, ਆਣਗੇ ਤੇ ਮਾਤਾ ਦੀ ਦਵਾਈ ਲਿਆ ਦੇਣਗੇ। ਨਹੀਂ, ਨਹੀਂ, ਭਾਜੀ ਨੂੰ ਸਗੋਂ ਮੈਂ ਕਿਹਾ, ਮੈਂ ਭਾਜੀ ਤੁਸੀਂ ਲਿਆ ਦਿਓ, ਤੁਹਾਨੂੰ ਪੈਸੇ ਆਪੇ ਪਾ ਦੇਣਗੇ। ਪਹਿਲਾਂ ਮੈਂ ਦਵਾਈ ਲੈਣ ਗਈ, ਫਿਰ ਭੜਥੇ ਦਾ ਸਿਆਪਾ ਪਾਤਾ, ਸਬਜ਼ੀ ਦਾ ਸਿਆਪਾ ਪਾਤਾ, ਤੁਹਾਡੀ ਵਾਰੀ ਹੈ, ਇਸ ਤਰ੍ਹਾਂ ਵਾ। ਰਾਸ਼ਨ ਲਿਆਉਣ ਵਾਲਾ ਸੀ, ਲਾਚੀਆਂ ਕਹਿੰਦੇ ਤੂੰ ਜ਼ਿਆਦਾ ਵਰਤ ਦਿੱਤੀਆਂ ਵਾ। ਤੇ ਹੁਣ ਰਾਸ਼ਨ ਲਿਆਉਣਾ
ਚੱਲ ਜੇ। ਕੋਈ ਨਹੀਂ, ਘਰ ਦੇ ਵਿੱਚ ਮਾੜਾ ਮੋਟਾ ਚੱਲਦਾ ਹੁੰਦਾ ਵਾ ਯਾਰ, ਇਹਨਾਂ ਚੀਜ਼ਾਂ ਦੀ ਪਰਵਾਹ ਨਾ ਕਰਿਆ ਕਰੋ।
ਮੈਂ ਕੋਈ ਪਰਵਾਹ ਨਹੀਂ ਕਰਦੀ।
ਦੱਸੋ ਆਪਾਂ ਕਰਨਾ ਕੀ ਆ, ਲਿਆਉਣਾ ਕੀ ਆ?
ਰਾਸ਼ਨ, ਰਾਸ਼ਨ ਸੌਦਾ।
ਆ ਲਿਖਾ।
3 ਕਿਲੋ ਤੇਲ।
3 ਕਿਲੋ ਤੇਲ?
ਤੇ ਨਾਲੇ ਖੁੱਲਾ ਲਿਆਣਾ, ਬੋਤਲਾਂ ਵਾਲਾ ਨਹੀਂ ਲਿਆਣਾ।
ਅੱਗੇ ਕਿੰਨਾ ਆਂਦਾ ਸੀ?
ਪਤਾ ਨਹੀਂ ਮੈਨੂੰ, ਜਿੰਨਾ ਵੀ ਆਂਦਾ, 3 ਕਿਲੋ ਲਿਖੋ।
ਅੱਗੇ ਤੇਲ। 5 ਕਿਲੋ ਆਂਦਾ ਹੁੰਦਾ ਤੇਲ ਸਾਡੇ।
ਚਲੋ ਕੋਈ ਖੁੱਲਾ ਲਿਆਣਾ ਤੇਲ, 3 ਕਿਲੋ ਲਿਖੋ ਤੇ ਸਹੀ ਤੁਸੀਂ।
ਖੁੱਲਾ ਤੇਲ ਕੀ ਕਰਨਾ, ਲੀਟਰ ਲੀਟਰ ਵਾਲੀਆਂ ਬੋਤਲਾਂ ਆਂਦੀਆਂ, ਉਹੀ ਆਂਦੀਆਂ ਸਾਡੇ।
ਸਾਡੀ ਵਾਰੀ ਹੈਗੀ ਐਤਕੀ।
ਤੇ ਵਾਰੀ ਹੈ ਤੇ ਫੇਰ ਕੀ ਆ, ਸਮਾਨ ਬੰਦ ਕਰ ਦਈਏ, ਲਿਆਈਏ ਨਾ ਸਮਾਨ?
ਤੁਸੀਂ ਲਿਖੋ ਤੇ ਸਹੀ 3 ਕਿਲੋ ਤੇਲ, ਤੁਸੀਂ ਲਿਖਦੇ ਨਹੀਂ।
ਚੱਲ ਮੈਂ ਆਪੇ ਵੇਖ ਲਵਾਂਗਾ। ਚੱਲ ਤੇਲ ਮੈਂ ਅੱਗੇ ਵੇਖ ਲਵਾਂਗਾ ਕਿੰਨਾ ਲਿਆਣਾ।
ਰਾਜਮਾ ਲਿਖ ਲਓ।
ਰਾਜਮਾ ਕਿੰਨੇ?
1 ਕਿਲੋ। ਘੱਟ ਲੱਗਦੇ ਸਾਡੇ।
ਉਹ ਇੰਨਾ ਵੱਡਾ ਟੱਬਰ ਹੈਗਾ ਤੇ ਰਾਜਮਾ 1 ਕਿਲੋ?
ਘੱਟ ਲੱਗਦੇ, ਬਾਕੀ ਦਾਲਾਂ ਵੀ ਲਿਖਵਾਨੀ ਪਈ ਆਂ ਨਾ।
ਅੱਗੇ ਹਿਸਾਬ ਲਾ ਲਾ, 2.5 ਕਿਲੋ ਦੀ ਗੁੱਥੀ ਉਹ ਲਿਆਂਦਿਆ ਸੀ, ਮਤਲਬ ਕਿਲੋ ਕਿਲੋ ਦੇ ਦੋ ਪੈਕਟ ਤੇ ਅੱਧਾ ਕਿਲੋ ਵੱਖਰੇ ਲਿਆਂਦੇ ਸੀ।
ਮੇਰੀ ਗੱਲ ਸੁਣੋ, ਖੁੱਲੇ ਲਿਆਣੇ ਆ ਅਸੀਂ, ਪੈਕਟਾਂ ਵਾਲੇ ਨਹੀਂ ਲਿਆਣੇ। ਡੀ ਮਾਰਟ ਜਾਣਾ ਨਾ, ਖੁੱਲੇ ਬਹੁਤ ਵਧੀਆ ਰਾਜਮਾ ਮਿਲਦੇ ਆ।
ਉਹ ਕੀ ਹੋ ਗਿਆ ਤੈਨੂੰ? ਇਹ ਕਿਹਦੀਆਂ ਨਾਸਾਂ 'ਚ ਦੇਣੇ ਕਿਲੋ ਰਾਜਮਾ?
ਚਲੋ 1.5 ਲਿਖ ਲਓ।
ਉਹ 2.5 ਕਿਲੋ ਆਂਦੇ, ਮੈਂ 2.5 ਕਿਲੋ ਲਿਖਣ ਲੱਗਾ।
ਖੰਡ ਲਿਖੋ।
ਖੰਡ।
6 ਕਿਲੋ।
ਕਿਹਦੀਆਂ ਨਾਸਾਂ 'ਚ ਦੇਣੀ ਖੰਡ 6 ਕਿਲੋ?
ਜੀ, ਤੂੰ ਸਮਝ, ਵਾਰੀ ਸਾਡੀ ਟੱਬਰ ਚੱਲ ਜਾਏ, 6 ਕਿਲੋ ਲਿਖੋ, ਵਾਰੀ ਸਾਡੀ ਹੈ।
ਯਾਰ, ਆਪਣਾ ਟੱਬਰ ਤੇ ਵੇਖ। ਓਏ 10 ਕਿਲੋ।
ਸਮਝਦੇ ਹੀ ਨਹੀਂ ਤੁਸੀਂ ਕੁਛ ਵੀ।
ਤੇ ਵਾਰੀ ਸਾਡੀ ਹੈ ਤੇ ਅਸੀਂ ਦੂਜੇ ਦਿਨ ਫੇਰ ਝੋਲਾ ਫੜ ਕੇ ਸਾਨੂੰ ਕਹੇਂਗੀ ਫਲਾਣੀ ਚੀਜ਼ ਖਤਮ ਹੋ ਗਈ ਹੈ।
ਜਦੋਂ ਜਾਵਾਂਗੇ ਉਦੋਂ ਦੇਖਾਂਗੇ, ਤੁਸੀਂ ਲਿਖੋ ਤੇ ਸਹੀ 6 ਕਿਲੋ।
ਮੈਂ ਵੇਖ ਲਾਂਗਾ ਆਪੇ।
ਆਹ, 6 ਕਿਲੋ।
ਚੱਲ ਠੀਕ ਹੈ, ਖੰਡ।
ਹਾਂਜੀ, ਮੇਰੀ ਗੱਲ ਸੁਣੋ, ਇਹ ਸਾਰਾ ਸਮਾਨ ਤੁਹਾਨੂੰ ਮੈਂ ਲਿਖਾ ਦਿੱਤਾ, ਬਾਕੀ ਦਾਲਾਂ ਦੂਲਾਂ ਆਪਣੇ ਹਿਸਾਬ ਨਾਲ ਲੈ ਆਉਣਾ। 6, 6.5 ਹਜ਼ਾਰ ਦਾ ਸਮਾਨ ਆ ਜਾਣਾ ਤੇ 3, 3.5 ਬਚ ਹੀ ਜਾਣਾ ਜੇ ਸਾਡਾ।
ਅੱਗੇ ਸਾਡਾ 10,000 ਰੁਪਇਆ, 9,500 ਰੁਪਇਆ, ਕਦੀ 10.5 ਹੀ ਲੱਗਦਾ ਹੁੰਦਾ ਸੀ।
ਮੈਂ ਤੁਹਾਨੂੰ ਦੱਸ, ਐਸੇ ਪਿੱਛੇ ਤੁਹਾਡਾ ਮੈਂ ਸਮਾਨ ਲਿਖਾਣੀ, 6, 6.5 ਚ ਆ
ਤੇ ਮਹੀਨੇ 'ਚ ਸਮਾਨ ਵੀ ਸਾਡਾ ਥੋੜਾ ਬਹੁਤਾ ਬਚ ਜਾਂਦਾ ਸੀ।
ਜਦੋਂ ਬਚੇਗਾ ਉਦੋਂ ਦੇਖੀ ਜਾਏਗੀ।
ਉਹ ਯਾਰ, ਮੁੱਕ ਗਿਆ ਤੇ ਫੇਰ ਐਵੇਂ ਕਿਲ ਕਿਲ
ਉਹ ਨਹੀਂ ਪੈਂਦੀ, ਮੈਂ ਆਪੇ ਵੇਖ ਲਾਂ ਡੱਬਿਆਂ 'ਚ ਮੈਂ
ਭਰਜਾਈ ਦਾ ਪਤਾ ਨਾ, ਭਰਜਾਈ ਨੇ ਮੁੜ ਕੇ ਜਾਨ ਖਾ ਜਾਣੀ ਆ ਸਾਡੀ।
ਡੱਬਿਆਂ 'ਚ ਮੈਂ ਇਹ ਵਾਧੂ ਸਮਾਨ ਮੈਂ ਰੱਖਿਆ ਹੈ ਅਲਮਾਰੀ ਦੇ ਵਿੱਚ, ਉਹੀ ਮੈਂ ਪਲਟ ਕੇ ਫੇਰ ਉਧਰ ਪਾ ਦੇਣਾ, ਆਪੇ ਹਿਸਾਬ ਕਲੀਅਰ ਹੋ ਜਾਣਾ। 3.5।
ਤੂੰ ਆਪਣੇ ਹਿਸਾਬ ਨਾਲ ਲਿਖਾ, ਮੈਂ ਵੇਖ ਲਵਾਂਗਾ। ਕੀ ਖੰਡ?
ਹੌਲੀ ਬੋਲੋ, ਤੁਹਾਨੂੰ ਐਡੀ ਉੱਚੀ ਬੋਲੀ ਜਾਂਦੇ ਪਏ ਹੋ। ਤੁਹਾਡੀ ਐਡੀ ਆਵਾਜ਼ ਉੱਚੀ, ਉਹਨੇ ਫੇਰ ਆ ਜਾਣਾ ਜੇ ਸੁਣ ਕੇ, ਫੁੱਟਬਾਲ ਵਾਂਗ ਰਿੜ੍ਹਦੀ ਰਿੜ੍ਹਦੀ ਆਣਾ ਉਹਨੇ।
ਓ ਯਾਰ, ਤੂੰ ਕਿਹੋ ਜਿਹੀ ਗੱਲਾਂ ਕਰਦੀ ਪਈ ਏਂ?
ਆਹੋ, ਤੁਸੀਂ
ਸੌਦਾ ਲਿਆਣਾ ਤੇ ਤੂੰ ਡਰਦੀ ਕਾਹਨੂੰ ਪਈ?
ਉਹਨੇ ਫੇਰ ਕਹਿਣਾ, "ਅਨਿਲ, ਕੀ ਹੋਇਆ ਈ? ਕੀ ਕਰਦਾ ਪਿਆ ਵੈਂ? ਅੱਛਾ, ਸਮਾਨ ਲੈਣ ਚੱਲਿਆ ਵੈਂ, ਮੇਰੇ ਵਾਸਤੇ ਇਹ ਵੀ ਲੈ ਆਈਂ, ਉਹ ਵੀ ਲੈ ਆਵੀਂ।" ਫੇਰ ਇਹ ਕੰਮ ਹੋਣਾ।
ਲਿਖਾ ਤਾ ਨਾ?
ਮੈਂ ਲਿਖਾ ਤਾ।
ਚੱਲ ਭੱਜ ਹੁਣ।
ਕਿੱਥੇ ਭੱਜਾਂ?
ਚੱਲ ਰਸੋਈ 'ਚ।
ਐਵੇਂ ਰਸੋਈ 'ਚ ਜਾਵਾਂ?
ਤੂੰ ਆਪਣਾ ਕੰਮ ਕਰ, ਮੈਂ ਆਪੇ ਵੇਖ ਲਾਂਗਾ ਕੀ ਕਰਨਾ ਵਾ।
ਬਸ ਭਰਜਾਈ ਦੀ ਗੱਲ ਕਰਨਾ, ਮੇਰੀ ਨਾ ਗੱਲ ਕਰਨਾ।
ਓਏ, ਆਪਣੇ ਪਰਿਵਾਰ ਦੀ ਗੱਲ ਐ।
ਆਹੋ, ਤੇ ਮੈਂ ਤੁਹਾਡੇ ਪਰਿਵਾਰ 'ਚ ਨਹੀਂ ਹੈਗੀ?
ਤੇਰੀ ਸੋਚ ਵੱਖਰੀ, ਉਹਨਾਂ ਦੀ ਸੋਚ ਵੱਖਰੀ।
ਬਹੁਤ ਸੋਹਣੀ ਸੋਚ ਐ ਉਹਨਾਂ ਦੀ।
ਸਾਡਾ ਵੀ ਬੇੜਾ ਗਰਕ ਕਰਵਾਣਾ, ਸਾਡਾ ਵੀ ਕਿਸੇ ਵੇਲੇ ਤੁਸੀਂ ਦੋਨਾਂ ਨੇ ਝਗੜਾ ਕਰਾ ਦੇਣਾ ਵਾ।
ਐਵੇਂ ਕਰਾ ਦੇਣਾ ਝਗੜਾ।
ਅਸੀਂ ਦੋਵੇਂ ਭਰਾ ਚਲੇ ਜਾਵਾਂਗੇ ਆਪੇ ਹੀ।
ਕਿੱਥੇ?
ਆਪੇ ਜਾ ਕੇ ਸੌਦਾ ਲੈ ਆਵਾਂਗੇ।
ਅੱਛਾ।
ਮੈਨੂੰ ਪਤਾ ਤੁਸੀਂ ਦੋਵੇਂ ਗਈਆਂ ਨਾ, ਤੁਸੀਂ ਇੱਕ ਉਹ ਕਰਨੀ ਐ, ਲੈ ਰੱਬ ਦਾ ਨਾਂ, ਮੁੜ ਕੇ ਫੇਰ ਸਾਨੂੰ 15 ਦਿਨਾਂ ਬਾਅਦ ਤੁਸੀਂ ਕਹਿਣਾ ਰਾਸ਼ਨ ਲੈ ਕੇ ਆਓ।
ਅੱਛਾ, ਚੁੱਪ ਰਹਿ, ਮੇਰੀ ਗੱਲ ਸੁਣੋ, ਭਾਵੇਂ ਜਾਣਾ ਚਾਹੇ ਨਾ ਜਾਣਾ, 3.5, 4000 ਰੁਪਇਆ ਬਚ ਜਾਣਾ ਸਾਨੂੰ। ਤਿਉਹਾਰਾਂ ਦੇ ਦਿਨ ਆਂਦੇ ਪਏ, ਬੱਚਿਆਂ ਨੂੰ ਚੀਜ਼ਾਂ ਲੈ ਕੇ ਦੇਵਾਂਗੇ। ਮੇਰੀ ਗੱਲ ਸੁਣੋ, ਤੁਹਾਡਾ ਵੀ ਸੂਟ ਨੇ, ਤੁਸੀਂ ਸਮਝਦੇ ਕਿਉਂ ਨਹੀਂ? 3.5, 4000 ਰੁਪਇਆ ਬਚ ਜਾਣਾ ਵਾ। ਤੁਹਾਡੇ ਵੀ ਕੱਪੜੇ ਆਏ ਨੇ, ਮੇਰੇ ਵੀ ਆਏ ਨੇ, ਤੁਹਾਡਾ ਵੀ ਮੈਂ ਖਰਚਾ ਹੀ ਬਚਾਨੀ ਪਈ ਆਂ।
ਓ ਮੇਰੀ ਗੱਲ ਸੁਣ।
ਹਾਂਜੀ।
ਤੂੰ ਪੈਸੇ ਨਾ ਬਚਾ।
ਕਿਉਂ?
ਤੂੰ ਫੇਰ 10 ਦਿਨਾਂ ਬਾਅਦ ਦੋਨਾਂ ਨੇ ਸਾਨੂੰ ਕਹਿਣਾ ਵਾ।
ਕੋਈ ਨਹੀਂ ਕਹਿੰਦਾ ਤੁਹਾਨੂੰ।
ਮਹਾਰਾਜ, ਇਹ ਰਾਸ਼ਨ ਮੁੱਕ ਗਿਆ ਜੇ, ਲੈ ਕੇ ਆਓ, ਇੱਕ ਵਾਰੀ ਰਾਸ਼ਨ ਲੈ ਆਓ ਜਿਹੜਾ ਲਿਆਣਾ ਵਾ।
ਨਹੀਂ, ਤੁਹਾਨੂੰ ਕੋਈ ਨਹੀਂ ਕਹਿੰਦਾ ਨਹੀਂ ਮੁੱਕਦਾ ਰਾਸ਼ਨ। ਤੁਸੀਂ ਰਾਸ਼ਨ, ਰਾਸ਼ਨ, ਰਾਸ਼ਨ ਲਾਇਆ। ਮੈਂ ਕਹਿੰਦੀ ਵੀ ਨਹੀਂ ਮੁੱਕਦਾ, ਨਹੀਂ ਮੁੱਕਦਾ, ਤੁਸੀਂ ਫੇਰ ਨਹੀਂ ਸਮਝਦੇ।
ਸਾਡਾ ਸਿਰ ਨਾ ਖਾਣਾ।
ਨਹੀਂ, ਤੁਹਾਡਾ ਸਿਰ ਨਹੀਂ ਖਾਂਦੇ।
ਰਾਸ਼ਨ ਮੁੱਕ ਗਿਆ ਜੇ, ਲੈ ਆਓ ਜਾ ਕੇ।
ਨਹੀਂ ਕਹਿੰਦੇ। ਰਾਸ਼ਨ ਕਾਹਦਾ ਮੁੱਕਣਾ? 10 ਤਰੀਕ ਤੇ ਅੱਜ ਹੋ ਗਈ ਹੈ, ਰਹਿ ਕਿੰਨੇ ਦਿਨ ਗਏ? 20 ਦਿਨ। 20 ਦਿਨਾਂ ਚ ਨਾ ਸਮਾਨ ਖਾ ਲਾਂਗੇ ਅਸੀਂ ਸਾਰੇ ਜਣੇ।
ਓ ਮੇਰੀ ਗੱਲ ਸੁਣ।
ਹਾਂਜੀ।
ਤੂੰ ਇਸ ਤਰ੍ਹਾਂ ਕਰ, ਤੂੰ ਇੱਥੋਂ ਉੱਠ।
ਐਵੇਂ ਉੱਠਾਂ?
ਚੱਲ, ਮੈਂ ਆਪੇ ਵੇਖ ਲਾਂਗਾ ਰਾਸ਼ਨ।
ਨਹੀਂ, ਐਵੇਂ ਵੇਖ ਲਵਾਂਗਾ।
ਮੈਂ ਵੇਖ ਲਾਂਗਾ ਰਾਸ਼ਨ ਜਿਸ ਤਰ੍ਹਾਂ ਲਿਆਉਣਾ।
ਅੱਛਾ, ਅੱਛਾ, ਦੇਖ, ਮੇਰੀ ਗੱਲ ਸੁਣੋ, ਕੰਪਨੀ ਬਾਗ ਚੱਲੀਏ? ਤੇ ਪਹਿਲਾਂ ਤੁਸੀਂ ਐਡੇ ਸੋਹਣਾ ਘੁਮਾਉਂਦੇ ਫਿਰਾਂਦੇ ਸੀ, ਜਦੋਂ ਨਵਾਂ ਨਵਾਂ ਸਾਡਾ ਵਿਆਹ ਹੈ, ਤੇ ਹੁਣ ਤੁਸੀਂ ਇੱਕ ਵਾਰੀ ਵੀ ਨਹੀਂ ਨਾਮ ਲੈਂਦੇ ਕਿਤੇ ਜਾਣਾ ਤੇ ਹੁਣ ਪੁਰਾਣੇ ਹੋ ਗਏ?
ਆਪਾਂ ਵੀ ਨਵੇਂ ਸੀ। ਵਿਆਹ ਵੀ ਨਵਾਂ ਸੀ। ਤੇ ਹੁਣ ਅਸੀਂ ਪੁਰਾਣੇ ਹੋ ਗਏ ਆਂ ਕਿ ਹੁਣ ਬੱਚਿਆਂ ਦਾ ਮੈਂ ਤੈਨੂੰ ਉੱਥੇ ਕੰਪਨੀ ਬਾਗ
ਨਹੀਂ, ਉਹ ਤੁਹਾਨੂੰ ਗਲਤ ਫਹਿਮੀ ਹੈਗੀ ਜੇ ਫਿਰ। ਪਹਿਲਾਂ ਅਸੀਂ ਘੁੰਮੇ ਫਿਰੇ ਨਹੀਂ, ਹੁਣ ਤੇ ਸਾਡਾ ਟਾਈਮ ਹੈ ਘੁੰਮਣ ਫਿਰਨ ਦਾ।
ਤੇ ਘੁੰਮਣ ਫਿਰਨ ਦਾ ਕੰਪਨੀ ਬਾਗ ਕਿਤੇ ਦਰਬਾਰ ਸਾਹਿਬ ਜਾਂਦੇ ਆਂ, ਸ਼ਹੀਦਾਂ ਸਾਹਿਬ ਜਾਂਦੇ ਆਂ, ਕਿਤੇ ਦੁਰਗਿਆਣਾ ਮੰਦਿਰ ਜਾਂਦੇ ਆਂ।
ਮੇਰੀ ਗੱਲ ਸੁਣੋ। ਉਹ ਦੁਰਗਿਆਣਾ ਸ਼ਹੀਦਾਂ ਵਿੱਚ ਹੀ ਆ ਜਾਣ।
ਅਸੀਂ ਕੋਈ ਕੰਪਨੀ ਬਾਗ ਘੁੰਮਣਾ, ਉੱਥੇ ਕੁੱਤੇ ਪੈ ਗਏ ਤੇ ਮੁੜ ਕੇ ਅਸੀਂ ਭੱਜ ਵੀ ਨਹੀਂ ਸਕਦੇ।
ਆਹ, ਕੁੱਤੇ ਪੈਣੇ ਇੱਥੇ, ਤੁਹਾਡਾ ਦਿਮਾਗ ਹੀ ਨਹੀਂ ਕੰਮ ਕਰਦਾ। ਦੋਨੇ ਭਰਜਾਈ ਦੇ ਮਗਰ ਲੱਗੇ।
ਸਿਰ ਨਾ ਖਾ ਸਾਡਾ।
ਸਿਰ ਨਾ ਖਾ ਇੱਥੇ। ਮੈਂ ਕਿਰਨ ਨਾਲ ਚਲੀ ਜਾਵਾਂਗੀ।
ਖੱਪੇ ਮਰੇ ਆਏ ਆ, ਕੋਈ ਚਾਹ ਨਹੀਂ, ਕੋਈ ਕੁਛ ਨਹੀਂ, ਕੋਈ ਪਾਣੀ ਨਹੀਂ, ਆਰਾਮ ਨਾਲ ਇਹ ਰੈਸਟ ਕਰ।
ਮੇਰੀ ਕਿਰਨ ਆ ਲਵੇ, ਮੇਰੀ ਕਿਰਨ ਆ ਲਵੇ, ਮੈਂ ਉਹਦੇ ਨਾਲ ਇੱਥੇ ਤਾਂ ਜਾਣਾ ਹੀ ਨਹੀਂ ਕਰਨਾ। ਤੂੰ ਤੁਹਾਡੇ ਬੱਚੇ ਨਾ, ਨੂੰਹ ਐਡਾ ਕੰਮ ਕਰਦੀ, ਉਹਨੂੰ ਵਿਚਾਰੀ ਨੇ ਕਦੀ ਵੀ ਨਹੀਂ ਕਿਹਾ। ਸਵੇਰੇ ਸਾਨੂੰ ਦੋਨਾਂ ਨੂੰ ਸੂਟ ਲੈ, ਤੁਸੀਂ ਇੱਕ ਸੂਟ ਪਿੱਛੇ ਕਿੜ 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 ਪਾ ਲੈ, ਇੱਕ ਕੰਪਨੀ ਬਾਗ ਦਾ ਨਾਮ ਲਿੱਤਾ। ਸੂਟ ਨਹੀਂ ਲਿਆ ਇੱਕ।
ਇਹ ਚੀਜ਼ ਸੂਟਾਂ ਦੀ ਟਰੰਕ ਭਰਿਆ ਪਿਆ, ਅਲਮਾਰੀ ਭਰੀ ਪਈ ਹੈ।
ਜਾਓ ਆਰਾਮ ਨਾਲ। ਮੈਂ ਆਪਣੀ ਮੈਂ ਆਪਣੀ ਕਿਰਨ ਨੂੰ ਫੋਨ ਕਰਦੀ, ਆਪਣੇ ਪੁੱਤਰ ਨੂੰ ਫੋਨ ਕਰਦੀ। ਤੁਹਾਡੇ ਕੀ, ਤੁਸੀਂ ਭਰਜਾਈ ਦੇ ਹੀ ਸਕੇ ਬਣੋ, ਭਰਜਾਈ ਦੇ ਹੀ ਬਣੋ, ਮੇਰੇ ਨਾਲ ਸਾਰੀ ਇਹ ਛੱਡੋ।
ਰਾਸ਼ਨ ਲਿਖਾ,
ਲਿਆਣਾ ਲਿਆਓ, ਨਹੀਂ ਲਿਆਣਾ ਨਾ ਲਿਆਓ, ਤੁਹਾਡੀ ਮਰਜ਼ੀ।
ਤੂੰ ਚਾਹ ਬਣਾ ਕੇ ਲਿਆ, ਜਲਦੀ ਕਰ।
ਬਣਾਣੀ।
ਕਿਰਨ ਆਏਗੀ ਤੇ ਬਣਾਏਗੀ।
ਜਲਦੀ ਚਾਹ ਬਣਾ ਕੇ ਲਿਆ।
ਮੇਰੇ ਕੋਲ ਨਹੀਂ ਬਣਦੀ।
ਇਹਨਾਂ ਦੀ ਕਿਲ ਕਿਲ ਹੀ ਪਈ ਰਹਿੰਦੀ ਸਾਰੀ ਦਿਹਾੜੀ ਜਨਾਨੀਆਂ ਨੇ। ਇਹ ਨਹੀਂ ਸੋਚਦੀਆਂ ਕਿ ਬੰਦਾ ਥੱਕਿਆ ਟੁੱਟਿਆ ਆਇਆ, ਚੱਲ ਯਾਰ ਉਹਨੂੰ ਕੋਈ ਚਾਹ ਪਿਆਈਏ ਕਰੀਏ। ਦੇ ਚੁਗਲੀਆਂ, ਉਹਨੇ ਆਪਣੇ ਘਰ ਵਾਲੇ ਨੂੰ ਚੁਗਲੀਆਂ ਲਾਣੀਆਂ, ਇਹਨੇ ਆਪਣੇ ਘਰ ਵਾਲੇ ਨੂੰ ਚੁਗਲੀਆਂ ਲਾਣੀਆਂ, ਮੁੜ ਕੇ ਘਰਾਂ 'ਚ ਕਲੇਸ਼ ਤੇ ਆਪੇ ਪੈਣੇ ਆ। ਇਹੋ ਜਿਹੀਆਂ ਜਨਾਨੀਆਂ ਤੇ ਸਿਆਪਾ ਪਾਉਂਦੀਆਂ ਘਰਾਂ। ਚੰਗੇ ਭਲੇ ਘਰ ਹੁੰਦੇ ਨੇ, ਵਿਚਾਰੇ ਬਜ਼ੁਰਗ ਵੀ ਹੁੰਦੇ ਨੇ, ਉਹਨਾਂ ਨੂੰ ਵੀ ਵੰਡ ਕੇ ਰੱਖ ਦਿੰਦੀਆਂ। ਹੁਣ ਰਾਸ਼ਨ ਦੇਖੋ, ਰਾਸ਼ਨ ਲਿਆਉਣਾ ਹੈ, ਹੁਣ ਜਿੰਨੇ ਜੀ ਉਹਦੇ ਹਿਸਾਬ ਨਾਲ ਰਾਸ਼ਨ ਲਿਆਉਣਾ ਆਪਾਂ, ਉਹਦੇ ਹਿਸਾਬ ਨਾਲ ਹੀ ਰਾਸ਼ਨ ਲਿਆਵਾਂਗੇ, ਘੱਟ ਕੀ ਕਰਨਾ? ਜੇ ਅਸੀਂ ਰਾਸ਼ਨ ਮੰਨ ਲਓ 10 ਕਿਲੋ ਖੰਡ ਲੱਗਦੀ ਹੈ ਤੇ 3 ਕਿਲੋ, 4 ਕਿਲੋ ਖੰਡ ਮੈਨੂੰ ਲਿਖਾਂਦੀ ਪਈ ਆ। ਮੁੜ ਕੇ 6 ਕਿਲੋ ਖੰਡ ਜਦੋਂ ਫੇਰ ਲੱਗਣੀ ਹੈ, ਉਸ ਵੇਲੇ ਸਾਨੂੰ ਫੇਰ ਇਹਨੇ ਕਹਿਣਾ ਰਾਸ਼ਨ ਮੁੱਕ ਗਿਆ ਜੇ। ਇਹੋ ਜਿਹੀਆਂ ਗੱਲਾਂ ਕਰਨੀਆਂ ਚੰਗੀਆਂ ਲੱਗਦੀਆਂ? ਚਾਹ ਬਣਾਵੇ, ਵੇਖੋ ਹੁਣ ਚਾਹ ਬਣਾ ਕੇ ਆਂਦੀ ਹੈ, ਫੇਰ ਮੈਂ ਵੇਖਦਾ, ਮੈਂ ਆਪਣੇ ਹਿਸਾਬ ਨਾਲ ਆਪੇ ਜਾ ਕੇ ਰਾਸ਼ਨ ਲੈ ਆਵਾਂਗਾ।
ਚਾਹ ਬਣਾਵਾਂ ਨਾਲੇ, ਮੇਰੇ ਨਹੀਂ ਸਕੇ ਬਣਨੇ, ਭਰਾ ਦਾ ਹੀ ਸਕਾ ਬਣਨਾ ਵਾ। ਮਜਾਲ ਹੈ ਇਹਨਾਂ ਨੇ ਕਹਿ ਦੇਣਾ ਵਾ ਕੋਈ ਕਿ ਕੋਈ ਗੱਲ ਹੀ ਮੇਰੀ ਸੁਣ ਲੈ। ਸਾਰੀ ਉਮਰ ਨਹੀਂ ਸੁਣੀ, ਹੁਣ ਕਿਤੇ ਬੁੱਢੇ ਵੇਲੇ ਸੁਣਨੀ। ਪੋਤਰੇ ਦੋਹਤਰਿਆਂ ਵਾਲੀ ਮੈਂ ਹੋ ਚੱਲੀ ਆਂ, ਹਜੇ ਤੱਕ ਨਹੀਂ ਮੇਰੀ ਸੁਣਦੇ ਪਏ। ਭਰਾ, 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 ਭਰਾ ਲਾਇਆ, ਉਹ ਮੀਸਣੋ ਜਿਹੀ ਫੁੱਟਬਾਲ ਵਕਨ ਉਹਨੂੰ ਸਿਖਾ ਦਿੰਦੀ ਹੈ ਤੇ ਚਮਚਾ ਜਿਹਾ ਬਣਾਇਆ ਹੋਇਆ, ਬਿਲਕੁਲ ਚਮਚੇ ਹੀ ਬਣ ਗਏ ਆ। ਜੋ ਮਰਜ਼ੀ ਕਰਨ, ਬਚਾਣ ਨਾ ਬਚਾਣ, ਮੇਰਾ ਕੀ ਜਾਣਾ ਵਾ। ਖਤਮ ਕਰਨ, ਖਸਮਾਂ ਨੂੰ ਖਾਣ, ਜੋ ਮਰਜ਼ੀ ਕਰਨ ਨਾ, ਮੈਂ ਤੇ ਚਾਹ ਬਣਾਵਾਂ ਇਹਨਾਂ ਵਾਸਤੇ, ਹੋਰ ਵਕਤ ਪਾ ਦਾਂ। ਭਾਬੀ ਨੂੰ ਵੀ ਪੁੱਛ ਹੀ ਲੈਣੀ, ਚਾਹ ਪੀਣੀ, ਫੇਰ ਸਿਖਾ ਦੇਣਾ। ਅਨਿਲ ਆਇਆ ਵਾ ਤੇ ਮੈਨੂੰ ਚਾਹ ਨਹੀਂ ਬਣਾ ਕੇ ਪਿਲਾਈ। ਖਲੇਰਾ ਵੇਖ ਕਿੰਨਾ ਪਿਆ, ਸਾਰਾ ਸਮਾਨ ਕਰਨ ਵਾਲਾ, ਮਸ਼ੀਨ ਵੀ ਉੱਦਾਂ ਛੱਡ ਛੱਡੀ।
ਹਾਂ ਦੇਖ ਕਿੰਨਾ ਸੋਹਣਾ ਹੋ ਗਿਆ।
ਕੀ ਕਰਨ ਡਈ ਆ?
ਕੁਛ ਨਹੀਂ, ਮੈਂ ਵੇਖਣ ਡਈ ਸੀਗੀ ਪਲਾਂਟਸ ਵਗੈਰਾ, ਤੇ ਉਹ ਬਸ ਉਹ ਲੱਗੇ ਹੋਏ ਕਿੰਨੂ, ਮੈਂ ਹੁਣੇ ਉਧਰੋਂ ਹੀ ਆਈ ਆ। ਤੇ ਮੇਰੀ ਗੱਲ ਸੁਣੋ।
ਬੋਲੋ।
ਮੇਰਾ ਨਾ ਅੱਜ ਕੁਝ ਖਾਣ ਦਾ ਬੜਾ ਜੀ ਕਰਨ ਡਿਆ।
ਤੇ ਜੋ ਜੀ ਕਰਦਾ ਉਹ ਘਰ ਬਣਾ ਲਾ, ਨਹੀਂ ਤੇ ਮੰਗਾ ਲਾ।
ਮੈਂ ਸੋਚਣ ਡਈ ਸੀ ਆਪਾਂ ਬਾਹਰ ਚੱਲੀਏ ਕੁਛ ਖਾਣ ਵਾਸਤੇ।
ਹੁਣ ਤੇ ਨਹੀਂ, ਸ਼ਾਮ ਨੂੰ ਚੱਲਾਂਗੇ ਫਿਰ।
ਯਾਰ, ਪਰ ਜੀ ਜਦੋਂ ਕਰਦਾ ਹੋਏਗਾ ਉਦੋਂ ਹੀ ਖਾਣਾ ਵਾ, ਮੇਰਾ ਤੇ ਹੁਣ ਕਰਨ ਡਿਆ। ਜਾਂ ਆਪਾਂ ਇੱਕ ਕੰਮ ਕਰਦੇ ਆਂ ਕਿ ਆਪਾਂ ਨਾ ਸਾਰਿਆਂ ਵਾਸਤੇ ਨਾ ਘਰੇ ਹੀ ਮੰਗਾ ਲੈਨੇ, ਨਾਲੇ ਮੇਰੀ ਪੇ ਆਈ ਆ ਤੇ ਸਾਰਿਆਂ ਨੂੰ ਖਵਾਨੇ ਪਿਆਨੇ ਆਂ।
ਨਹੀਂ ਚਲੋ ਇਹ ਠੀਕ ਆ ਕਿ ਸ਼ਾਮ ਨੂੰ ਸਾਰੇ ਜਣੇ ਖਾਨੇ ਆ, ਆਪਾਂ ਬਾਹਰੋਂ ਕੁਛ ਆਰਡਰ ਕਰ ਲਾਂਗੇ। ਇਹ ਠੀਕ ਹੈ, ਪਰ ਤੂੰ ਆਪਣੇ ਪੈਸੇ ਨਾ ਨਾ ਵਰਤ, ਤੂੰ ਪੈਸੇ ਆਪਣੇ ਆਪਣੇ ਕੋਲ ਹੀ ਰੱਖ, ਤੈਨੂੰ ਵਰਤਣ ਦੀ ਲੋੜ ਨਹੀਂ, ਮੈਂ ਆਪੇ ਆਰਡਰ ਕਰ ਦੂੰਗਾ।
ਆਪੇ ਕਰੋਗੇ ਘਰ ਦੇ ਖਰਚੇ ਚੋਂ?
ਤੂੰ ਇਸ ਗੱਲ ਤੋਂ ਕੀ ਲੈਣਾ, ਘਰ ਦੇ ਖਰਚੇ ਚੋਂ ਕਰਨਾ ਜਾਂ ਕਿੱਥੋਂ ਕਰਨਾ?
ਓ ਯਾਰ, ਮੈਂ ਤੇ ਨਹੀਂ ਲੈਣਾ, ਪਰ ਤੁਹਾਨੂੰ ਪਤਾ ਹੀ ਆ ਕਿੰਨਾਂ ਨੇ ਲੈਣਾ ਵਾ ਤੇ ਕਿੰਨਾਂ ਨੇ ਨਹੀਂ।
ਉਹਨਾਂ ਨੂੰ ਮੈਂ ਆਪੇ ਹੀ ਸਾਂਭ ਲੈਣਾ, ਠੀਕ ਹੈ?
ਉਹਨਾਂ ਦੀ ਪਹਿਲਾਂ ਹੀ, ਇਸ ਗੱਲ ਤੋਂ ਪਹਿਲਾਂ ਹੀ ਉਹਨਾਂ ਦੀ ਜੰਗ ਛਿੜ ਜਾਣੀ ਜੀ।
ਉਹਨਾਂ ਨੂੰ ਲੱਗੇ ਰਹਿਣ ਦੇ। ਵੇਖ, ਵੱਡੇ ਪਾਪਾ, ਵੱਡੀ ਮੰਮੀ ਨੇ ਕਦੀ ਆਪਾਂ ਨੂੰ, ਹਨਾ, ਕਿਸੇ ਇਹ ਨਹੀਂ ਫੀਲ ਹੋਣ ਦਿੱਤਾ ਕਿ ਤੁਸੀਂ ਮੇਰੇ ਭਰਾ ਦੇ ਨਿਆਣੇ ਜੇ। ਉਹ ਆਪਣੇ ਨਾਲੋਂ, ਆਪਣੇ ਨਿਆਣਿਆਂ ਨਾਲੋਂ ਵੱਧ ਆਪਾਂ ਨੂੰ ਕਰਦੇ ਆ।
ਇਹ ਤੇ ਹੈਗਾ ਵਾ, ਜਦੋਂ ਵੀ ਮੈਂ ਆਫਿਸ ਤੋਂ ਆਵਾਂ ਨਾ, ਤੇ ਮੇਰੇ ਲਈ ਪਹਿਲਾਂ ਹੀ ਉਹ ਚਾਹ ਬਣਾ ਕੇ ਰੱਖਦੇ ਆ।
ਬਸ।
ਚਲੋ ਆਓ ਚੱਲੀਏ, ਕਹੀਏ ਉਹਨਾਂ ਨੂੰ।
ਕਹਿ ਦਿੰਨੇ ਉਹਨਾਂ ਨੂੰ।
ਚਲੋ।
ਇਹ ਰਿਮੋਟ ਪਤਾ ਨਹੀਂ ਖਰਾਬ ਹੋ ਗਿਆ, ਟੀਵੀ ਨਹੀਂ ਚੱਲਦਾ ਪਿਆ। ਕਿਰਨ, ਕਿਰਨ ਬੇਟਾ।
ਹਾਂਜੀ ਮੰਮੀ।
ਇਹ ਬੇਟਾ ਵੇਖੀਂ, ਟੀਵੀ ਨਹੀਂ ਚੱਲਦਾ ਪਿਆ ਰਿਮੋਟ। ਕਿੰਨੀ ਦੇਰ, ਮੈਂ 10 ਮਿੰਟ ਹੋ ਚੱਲੇ ਵੇਖਦੀ ਨੂੰ।
ਓ ਯਾਰ, ਸੈੱਲ ਸੁਲ ਖਤਮ ਹੋਏ ਹੋਣੇ ਆ, ਇਹਨੂੰ ਛੱਡੋ।
ਮੇਰਾ ਮੋਬਾਈਲ ਵੀ ਖਰਾਬ ਹੋਇਆ ਹੈ ਤੇ ਵੀ ਤੂੰ ਉਹਨੂੰ ਛੱਡ ਛੱਡਿਆ, ਮੈਂ ਕੀ ਦੇਖਣਾ ਵਾ?
ਤੁਸੀਂ ਮੇਰਾ ਫੋਨ ਵੇਖ ਲਓ।
ਤੇ ਦੇ ਦੇ ਫਿਰ।
ਤੇ ਲੈ ਲਓ।
ਦੇ ਦੇ, ਤੂੰ ਨਵਾਂ ਲੈ ਲੈ।
ਠੀਕ ਆ।
ਤੇ ਹਾਂ, ਦੱਸ ਤੂੰ।
ਮੇਰੀ ਗੱਲ ਸੁਣੋ ਮੰਮੀ, ਪਤਾ ਕੀ, ਮੈਂ ਨਾ ਪਹਿਲਾਂ ਸੋਚਿਆ ਮੈਂ ਆਫਿਸ ਤੋਂ ਛੁੱਟੀ ਕਰ ਲਵਾਂ।
ਕਿਉਂ, ਛੁੱਟੀ ਕਿਉਂ ਕਰਨੀ ਹੋ?
ਗੱਲ ਤੇ ਸੁਣੋ।
ਹਾਂ ਹਾਂ।
ਤੇ ਫਿਰ ਮੈਂ ਹੁਣ ਆਫਿਸ ਜਾਣਾ ਵਾ ਤੇ
ਦੱਸ, ਤੂੰ ਤਾਂ ਸੋਚੀ ਪੈ ਗਈ ਐ।
ਸੋਚੀ ਨਹੀਂ ਪਈ, ਦੱਸਣ ਲੱਗੀ ਆ ਤੁਹਾਨੂੰ। ਆਪਾਂ ਨਾ, ਉਹ ਮੇਰੀ ਗੱਲ ਤੇ ਸੁਣ ਲਓ।
ਹਾਂ, ਤੂੰ ਸੁਣਾ।
ਫਿਰ ਆਪਾਂ ਡਿਸਾਈਡ ਕੀਤਾ ਕਿ ਸ਼ਾਮੀ ਨਾ ਆਪਾਂ ਘਰ ਹੀ ਮੰਗਾ ਲੈਣਾ ਸਾਰਾ ਕੁਛ, ਤੇ ਤੁਸੀਂ ਸ਼ਾਮੀ ਕੁਛ ਨਾ ਬਣਾਇਓ, ਸਾਰਾ ਕੁਛ ਆਪਾਂ ਘਰ ਹੀ ਆਰਡਰ ਕਰ ਲਾਂਗੇ, ਸਾਰੀ ਫੈਮਿਲੀ ਬੈਠ ਕੇ ਆਰਾਮ ਦੇ ਨਾਲ ਇੱਥੇ ਬਹਿ ਕੇ ਖਾਵਾਂਗੇ।
ਰੋਟੀ?
ਹਾਂ ਹਾਂ, ਜੋ ਤੁਸੀਂ ਕਹੋਗੇ, ਪੀਜ਼ਾ, ਸਨੈਕਸ।
ਮੇਰੀ ਗੱਲ ਸੁਣ, ਤੂੰ ਸਨੈਕਸ ਵੀ, ਤੁਸੀਂ ਜੋ ਖਾਣਾ ਨਾ, ਦੋਨੇ ਜਣੇ ਜਾ ਕੇ ਖਾਓ। ਸਾਰੇ ਟੱਬਰ ਨੂੰ ਤੂੰ ਨਾਲ ਲੈ ਕੇ ਜਾਵੇਂਗੀ। ਅੱਗੇ ਸਾਡੀ ਨਿਗਾਹ ਦੇ ਵਿੱਚ ਕੰਮ ਹੈਗਾ, ਕਹਿੰਦੇ ਤੁਹਾਡਾ ਕੰਮ ਹੀ ਬੜਾ ਵਾ, ਦੁਕਾਨ ਤੇ ਬੰਦੇ ਤੇ ਬੰਦਾ ਚੜਿਆ ਰਹਿੰਦਾ। ਜਿਹੜਾ ਕੰਮ ਕਰਦਾ ਨਾ, ਦੂਜੇ ਦੀ ਥਾਲੀ 'ਚ ਰੋਟੀ ਹਰ ਇੱਕ ਨੂੰ ਸੋਹਣੀ ਲੱਗਦੀ ਹੈ। ਮੈਨੂੰ ਪੁੱਛ ਕੇ ਵੇਖ, ਮੇਰੀ ਲੱਤਾਂ ਇੰਨੀਆਂ ਦਰਦ ਹੋਣ ਡਈਆਂ ਨਾ, ਸਾਰਾ ਦਿਨ ਖੜੀ ਰਹੀ, ਲੋਕਾਂ ਨਾਲ ਇੰਨੀ ਸਿਰਦਰਦੀ ਹੁੰਦੀ ਹੈ, ਭਾਂਤ ਭਾਂਤ ਦੇ ਲੋਕੀ ਆਉਂਦੇ ਆ। ਤੇ ਤੂੰ ਰੋਟੀਆਂ ਦੇ ਪ੍ਰੋਗਰਾਮ ਬਣਾਉਣ ਡਈ ਆ। ਤੁਸੀਂ ਪੀਜ਼ਾ ਖਾਓ, ਬਰਗਰ ਖਾਓ, ਨਿਊਡਲ ਖਾਓ, ਜੋ ਦੋਨੇ ਜੀ ਖਾਓ ਜਾ ਕੇ।
ਮੰਮੀ, ਸਾਰੀ ਫੈਮਿਲੀ ਬਹਿ ਕੇ ਖਾਵਾਂਗੇ ਨਾ, ਨਾਲੇ ਥੋੜਾ ਆਪਣੇ ਕਰਾਂਗੇ ਦੁੱਖ ਸੁੱਖ, ਥੋੜਾ ਆਪਾਂ ਵੀ ਇੰਜੋਏ ਕਰਾਂਗੇ ਤੇ ਤੁਹਾਡਾ ਵੀ ਦਿਮਾਗ ਫਰੈਸ਼ ਹੋ ਜਾਊਗਾ।
ਮੇਰਾ ਦਿਮਾਗ ਫਰੈਸ਼ ਹੈਗਾ ਹੀ ਹੈਗਾ। ਹੁਣ ਤਾਈ ਜੀ ਹੈ ਨਾ, ਮੇਰੇ ਵੱਲੋਂ ਕੋਈ ਨਹੀਂ ਬੇਟਾ, ਸਾਰੇ ਜਣੇ ਚਲੇ ਜਾਂਦੇ ਆ, ਪਰ ਤੇਰੀ ਤਾਈ ਜੀ ਨੇ ਫੇਰ ਪੁੱਠਾ ਲੈ ਜਾਣਾ। ਉਹਨੇ ਕਹਿਣਾ, ਵੇਖਿਆ ਨਾ, ਰਾਤ ਦੀ ਤੇਰੀ ਵਾਰੀ ਹੈ ਤੇ ਤੂੰ ਰੋਟੀ ਬਾਜ਼ਾਰੋਂ ਮੰਗਵਾ ਲਈ।
ਉਹ ਨਹੀਂ ਮੰਮੀ, ਹੁਣ ਮੈਂ ਚੱਲੀ ਆ ਮੰਮੀ, ਹੁਣ ਤੁਸੀਂ ਜ਼ਿਆਦਾ ਮੈਨੂੰ ਉਹ ਨਾ ਕਰੋ, ਮੈਂ ਵੈਸੇ ਵੀ ਲੇਟ।
ਜੋ ਮਰਜ਼ੀ ਕਰ, ਤੁਸੀਂ ਮੇਰੀ ਸੁਣਨੀ ਨਹੀਂ। ਤਾਈ, ਤਾਈ, ਤਾਈ। ਉਹ ਰਾਤ ਕੱਲ ਗੋਲਡੀ ਨੂੰ ਸਮਝਾਇਆ, ਉਹ ਵੀ ਤਾਈ, ਤਾਈ, ਤਾਈ। ਜੇ ਤੈਨੂੰ ਸਮਝਾਇਆ, ਤਾਈ, ਤਾਈ, ਤਾਈ। ਜੋ ਤੁਹਾਡਾ ਦਿਲ ਕਰਦਾ ਨਾ ਕਰੋ।
ਮੰਮੀ, ਸਾਡੇ ਲਈ ਤੁਸੀਂ ਦੋਵੇਂ ਜਾਣੇ ਇੱਕੋ ਬਰਾਬਰ ਜੇ। ਹੁਣ ਮੈਂ ਚੱਲੀ ਆਂ ਤਿਆਰ ਹੋਣ।
ਇਸ ਕੁੜੀ ਦਾ ਤੇ ਦਿਮਾਗ ਹੀ ਖਰਾਬ ਹੈ, ਮੇਰੀ ਤੇ ਸੁਣਨੀ ਨਹੀਂ। ਜੋ ਕਰਨਾ ਹੈ ਕਰਨ, ਜਿਸ ਤਰ੍ਹਾਂ ਮਰਜ਼ੀ ਕਰਨ। ਮੈਂ ਤੇ ਆਪਣਾ ਦਿਮਾਗ ਫਰੈਸ਼ ਰੱਖਾਂ, ਮੈਂ ਵੀ ਸੋਚਦੀ ਰਹਿੰਦੀ ਸਾਰਿਆਂ ਵੱਲੋਂ। ਜੋ ਮਰਜ਼ੀ। ਚਲਦਾ ਸੜਦਾ ਹੀ ਨਹੀਂ ਪਿਆ, ਪਤਾ ਨਹੀਂ ਕੀ ਬਿਮਾਰੀ ਪੈ ਗਈ ਮੋਬਾਈਲ ਨੂੰ, ਰਿਮੋਟ ਨੂੰ। ਕੀ ਹੋਇਆ ਜੇ? ਬੜਾ ਟੇਢੇ ਮੇਢੇ ਵੇਖਦੇ ਪਏ ਹੋ।
ਟੇਢੇ ਮੇਢੇ ਮੈਂ ਕੁਰਕੁਰੇ ਆ, ਟੇਢੇ ਮੇਢੇ ਵੇਖਣ ਡਈ ਆ?
ਤੁਹਾਨੂੰ ਪਤਾ, ਕਦੀ ਅੱਖਾਂ ਇੰਜ ਕਰਦੇ ਪਏ, ਕਦੀ ਇੰਜ।
ਨਹੀਂ ਤੇ ਰਿਮੋਟ ਤੋੜਨਾ ਈ? ਕਿਤਨਾ ਭੰਨਣ ਦੇ, ਠਕ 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 ਲਾਈ ਹੋਈ ਆ।
ਭੈਣ ਮੇਰੀਏ, ਚੱਲਦਾ ਨਹੀਂ ਪਿਆ।
ਤੇ ਚੱਲਦਾ ਨਹੀਂ ਪਿਆ, ਸੈੱਲ ਮੁੱਕ ਗਏ ਹੋਣੇ ਆ।
ਤੇ ਸੈੱਲ ਸੁਆਹ ਮੁੱਕ ਗਏ? ਤੂੰ ਮੇਰੀ ਗੱਲ ਸੁਣ, ਇਹ ਕੌਲੀ ਖਾਲੀ ਫੜੀ ਹੋਈ, ਮੈਂ ਕਿਹਾ ਕਿਤੇ ਕੁਛ ਲੈ ਕੇ ਆਈ ਆ।
ਕੌਲੀ ਨੂੰ ਤੂੰ ਛੱਡ ਪਰਾਂ ਤੇ ਰਿਮੋਟ ਕਿਉਂ ਤੋੜਨਾ? ਤੇ ਮੇਰੀ ਗੱਲ ਸੁਣ।
ਭੈਣ, ਨਹੀਂ ਚੱਲਦਾ ਪਿਆ, ਫੇਰ ਰਿਮੋਟ ਤੋੜਨਾ, ਰਿਮੋਟ ਤੋੜਨਾ ਲਾਇਆ, ਨਹੀਂ ਚੱਲਦਾ ਸੜਦਾ ਪਿਆ।
ਮੇਰੀ ਗੱਲ ਸੁਣ, ਪਿਛਲੀ ਵਾਰੀ ਸੈੱਲ ਲਿਆ ਕੇ ਮੈਂ ਪਾਏ ਸੀ।
ਅੱਛਾ।
ਐਸ ਵਾਰ ਤੇਰੀ ਵਾਰੀ, ਸੈੱਲ ਜਾ ਕੇ ਕਿਹੜੇ ਸੁੱਚ?
ਜਿਹੜੇ ਉਹ ਸੁੱਚ ਮੈਂ ਪਵਾਏ ਆ। ਉਹ ਵੇ ਬੱਤੀ ਵਾਲੇ।
ਨਹੀਂ ਤੇ ਪਵਾਣੇ ਨਹੀਂ ਸੀ? 24 ਘੰਟੇ ਡਰਾਮੇ ਤੂੰ ਵੇਹਨੀ ਰਹਿੰਦੀ, ਮੈਂ ਥੋੜਾ ਵੇਹਨੀ ਆ। ਮੈਨੂੰ ਤਾਂ ਵੈਸੇ ਟੀਵੀ ਦਾ ਸ਼ੌਂਕ ਨਹੀਂ ਹੈਗਾ।
ਤੂੰ ਜਾਣੀ ਕਿ 70,000 ਦਾ ਮੋਬਾਈਲ ਜੋ ਵੇਖਦੀ ਰਹਿੰਦੀ, ਇੱਕ ਚੀਜ਼ ਹੀ ਵੇਖਣੀ, ਮੇਰੇ ਕੋਲ ਤੇ ਮੋਬਾਈਲ ਵੀ ਨਹੀਂ ਹੈਗਾ, ਮੈਂ ਤੇ ਟੀਵੀ ਵੇਖਣਾ।
ਜਦੋਂ ਦਾ ਮੈਂ ਮੋਬਾਈਲ ਲਿਆ ਨਾ, ਤੈਨੂੰ ਤਾਂ ਸਾੜਾ ਉਸ ਦਿਨ ਦਾ ਪਿਆ।
ਉਹ ਤੇ ਪੈਣਾ ਹੀ ਪੈਣਾ।
ਹਾਂ,
ਉਹ ਉਦੋਂ ਸਾਂਝੇ ਪਰਿਵਾਰ ਚੋਂ ਆ ਗਿਆ ਸੀ ਨਾ। ਹਾਂ, ਤੇ ਮੇਰੇ ਵਾਸਤੇ ਆਇਆ ਨਹੀਂ। ਭੈਣ ਜੀ ਮੈਨੂੰ ਕਹਿੰਦੇ, "ਮੰਜੂ, ਤੂੰ ਟੈਨਸ਼ਨ ਨਾ ਲੈ, ਮੈਂ ਤੈਨੂੰ ਲੈ ਦੇਵਾਂਗੀ।" ਆਪ 70 ਦਾ ਲਿਆ, ਮੈਨੂੰ ਤਾਂ 5000 ਦਾ ਵੀ ਨਹੀਂ ਲੈ ਕੇ ਦਿੱਤਾ।
ਤੂੰ ਨਾ ਬਹੁਤੀਆਂ ਗੱਲਾਂ ਨਾ ਕਰ।
ਗੱਲ ਇੱਥੇ ਇਹ ਹੁਣ ਗੱਲਾਂ ਹੋ ਗਈਆਂ, ਹੁਣ ਮੈਂ ਸੁਣਾਣੀ, ਹੁਣ ਮੇਰੀ ਜ਼ਬਾਨ ਖੁੱਲੀ ਹੈ ਨਾ, ਹੁਣ ਗੱਲਾਂ ਹੋ ਗਈਆਂ।
ਆਹੋ, ਤੇਰੀ ਤੇ ਜ਼ਬਾਨ ਬੰਦ ਕਦੋਂ ਸੀ?
ਸ਼ੁਰੂ ਤੋਂ ਤਦੇ 70,000 ਦਾ, 50,000 ਦਾ ਮੋਬਾਈਲ ਲੈ ਲਿਆ।
ਆਹੋ, ਲੈ ਲਿਆ।
ਮੰਜੂ, ਟੈਨਸ਼ਨ ਨਾ ਲੈ, ਤੈਨੂੰ ਮੈਂ ਮੋਬਾਈਲ ਲੈ ਦਾਂਗੀ। ਤੇ ਮੈਨੂੰ 5000, ਤੇ ਮੈਂ ਟੀਵੀ ਸੜਿਆ ਵੇਖਣਾ ਵਾ, ਸਾਰੇ ਲੋਕ, ਸਾਰੀ ਦੁਨੀਆ ਵੇਖਦੀ ਹੈ, ਘਰ 'ਚ ਵੀ ਸਾਰਾ ਟੱਬਰ ਵੇਖਦਾ। ਜਦੋਂ ਮੈਂ ਕਿਸੇ ਦਾ ਮੋਬਾਈਲ ਫੜ ਲਵਾਂ, ਨਾਲ ਹੀ ਕਹਿ ਦਿੰਦੇ, "ਨਾ, ਮੋਬਾਈਲ ਨਾ ਫੜ, ਬੈਟਰੀ ਲੋ ਹੋ ਜਾਣੀ ਹੈ।" ਅੱਜ ਤੱਕ ਤੇ ਤੂੰ ਮੈਨੂੰ ਦਿਖਾਇਆ ਨਹੀਂ।
ਲੈ।
ਤੇ ਉਹ ਤਾਂ ਮੈਨੂੰ ਕਿਰਨ ਜਿਹੜਾ ਭਲਾ ਹੋਵੇ, ਉਹਨੇ ਕਹਿਤਾ, ਕਹਿੰਦੀ, "ਮੰਮੀ, ਤੁਹਾਨੂੰ ਮੈਂ ਲੈ ਦੇਵਾਂਗੀ ਮੋਬਾਈਲ।"
ਅੱਛਾ, ਬਹੁਤੀਆਂ ਗੱਲਾਂ ਨਾ ਮਾਰ, ਸੈੱਲ ਪਵਾ।
ਸੈੱਲ ਨਹੀਂ ਪਵਾਣੇ ਮੈਂ, 10 ਰੁਪਏ ਦੇ ਸੈੱਲ ਆਣੇ, ਪਾ ਲੈ। ਮੈਂ ਤਾਂ 500 ਰੁਪਇਆ ਉਦੋਂ ਸਾਰੇ ਘਰ ਦੇ ਸੁੱਚ ਬਦਲਾ ਦਿੱਤੇ ਆ।
ਨਹੀਂ ਤੇ ਮੈਂ ਕਾਹਦੇ ਬਦਲਾਵਾਂ? ਵੀ ਟੀਵੀ ਤੂੰ ਵੇਖਣਾ ਹੁੰਦਾ ਹੈ, ਮੇਰੇ ਕੋਲ ਤਾਂ ਮੋਬਾਈਲ
ਚੱਲ ਇਸ ਤਰ੍ਹਾਂ ਕਰ, ਮੈਂ ਇਹਦੇ ਬਦਲਾ ਦਿੰਨੀ ਆ। ਟੀਵੀ ਤੂੰ ਵੇਖ ਲਿਆ ਕਰ, ਮੋਬਾਈਲ ਮੈਨੂੰ ਦੇ ਦੇ।
ਜਾ ਕੰਮ ਕਰ ਜਾ ਕੇ।
ਆਹੋ, ਮੋਬਾਈਲ ਮੈਂ ਵੇਖ ਕਿੱਦਾਂ ਭੁੜਕਦੀ ਭੁੜਕਦੀ ਗਈ ਉਹ। ਹੁਣ 50,000 ਦਾ ਮੋਬਾਈਲ ਦੇਣਾ ਪੈਣਾ ਨਾ, ਇਹ 5000 ਦੇ, 5 ਰੁਪਏ ਦੇ ਐ ਨਹੀਂ ਦੇਣੇ। ਚੱਲ, ਮੇਰੇ ਹੱਥ 'ਚ ਤੇ ਮੋਬਾਈਲ ਆਇਆ, ਮੈਂ ਤੇ ਦੇਖਾਂ, ਆਪੇ ਜਦੋਂ ਕਹਿਣਗੇ ਦੇਖੀ ਜਾਏਗੀ। ਹਾਏ, ਕਿੱਡੇ ਕਿੱਡੇ ਸੋਹਣੇ ਸੀਰੀਅਲ ਹੈਗੇ।
ਬਸ ਤੇਰੇ ਹੱਥ ਵਿੱਚ ਕੋਈ ਨਾ ਕੋਈ ਚੀਜ਼ ਚਾਹੀਦੀ ਆ। ਬਸ ਕਰ, ਮੇਰਾ ਮੋਬਾਈਲ ਨਾ ਵੇਖ।
ਕਿਉਂ?
ਆਹੋ।
ਇਹ ਮੋਬਾਈਲ ਨਹੀਂ ਮਿਲਣਾ ਜਿੰਨੀ ਦੇਰ ਮੇਰਾ ਮੋਬਾਈਲ ਨਹੀਂ ਆਣਾ। ਸਾਂਝੇ ਚੋਂ ਲੈ ਆਵੋ ਬਸ। ਇਹ ਕੀ ਲੈ ਕੇ ਆਏ ਹੋ?
ਮੇਰੀ ਗੱਲ ਸੁਣ।
ਹਾਂ।
ਆ ਸਾਂਝੀ ਚੀਜ਼ ਮੈਨੂੰ ਲਿਆ ਕੇ ਦਿੱਤੀ ਨਾ, ਜਾ ਕੇ ਬੰਦਿਆਂ ਨਾਲ ਗੱਲ ਕਰ।
ਫਿਰ LED ਵੇਚ ਦੋ।
ਹੈਂ?
ਵੇਚ ਦੋ।
ਮੇਰੇ ਨਾਲ ਤੇਰਾ ਗੱਲ ਕਰਨ ਦਾ ਮਤਲਬ ਨਹੀਂ ਤੇ ਨਾ ਮੇਰੇ ਫੋਨ ਨੂੰ ਹੱਥ ਲਾਵੀਂ।
ਉਸ ਵੇਲੇ ਤੁਸੀਂ ਪ੍ਰਧਾਨ ਬਣੀ ਸੀ ਕਿ ਮੈਨੂੰ ਇਸ ਤਰ੍ਹਾਂ ਚਾਹੀਦਾ, ਤੁਸੀਂ ਇਹ ਸਾਰਾ ਕੁਝ ਕਰਾਇਆ, ਮੈਂ ਨਹੀਂ ਕਰਵਾਇਆ।
ਅੱਛਾ, ਛੱਡ ਇਹ ਗੱਲ, ਆ ਲੈ ਫੜ। ਬਾਜ਼ਾਰ ਗਈ ਸੀ ਤੇ ਆ ਤੇਰੀ ਵਾਰੀ ਓ, ਮੈਂ ਘੀਆ ਲੈ ਆਂਦਾ ਈ, ਮੇਰੀ ਵਾਰੀ ਸੀ ਅੱਜ ਸਬਜ਼ੀ ਲਿਆਂਦੀ। ਆ ਲੈ ਫੜ।
ਇਹ ਘੀਆ ਖਾਣਾ? ਕੱਲ ਮੈਂ ਜਦੋਂ ਬਤਾਊਂ
ਬੜਾ ਨਰੋਇਆ ਘੀਆ ਆਇਆ ਸੀ, ਬੜਾ ਸੋਹਣਾ ਲੱਗਾ ਘੀਆ, ਵੜੀ ਪਾ ਕੇ ਬਣਾ। ਚੱਲ ਵਾਰੀ ਤੇਰੀ, ਚੱਲ ਚੱਲ।
ਵੜੀ ਹੈਗੀ ਘਰ?
ਰਾਤ ਦੀ ਸਬਜ਼ੀ ਤੂੰ ਬਣਾਣੀ ਹੈ ਨਾ?
ਹਾਂ।
ਇਹ ਤੂੰ ਵੇਖ ਕਿਹੜੀ ਚੀਜ਼ ਹੈਗੀ, ਕਿਹੜੀ ਨਹੀਂ ਹੈਗੀ।
ਤੇ ਤੁਸੀਂ, ਮੈਂ ਵੈਸੇ ਪੁੱਛਣੀ, ਵੜੀ ਹੈਗੀ।
ਤੇ ਰਾਸ਼ਨ ਸੱਚ ਲਿਖਾਤਾ ਈ?
ਹਾਂ, ਲਿਖਾਤਾ।
ਚੱਲ ਠੀਕ ਆ।
ਰਾਸ਼ਨ ਲਿਖਾਤਾ।
ਹਾਂ ਹਾਂ, ਚੱਲ ਕੱਟ ਕੱਟ, ਮੇਰਾ ਘੀਆ ਖਾਣ ਨੂੰ ਬੜਾ ਦਿਲ ਕਰਨ ਡਿਆ।
ਵੜੀ ਤੇ ਲਿਖਾਈ ਨਹੀਂ ਸੀ, ਪੰਗਾ ਪੈ ਜਾਣਾ। ਹਾਂ, ਲਿਖਾਤਾ ਹੈ।
ਹਾਂ।
ਭੈਣ ਜੀ, ਇਹਨੂੰ ਰਹਿਣ ਦਿੰਨੇ ਆ।
ਕਿਉਂ?
ਤੁਹਾਨੂੰ ਇੱਕ ਖੁਸ਼ਖਬਰੀ ਸੁਣਾਨੀ ਆ।
ਖੁਸ਼ਖਬਰੀ?
ਆਹੋ।
ਕਿਰਨ?
ਨਹੀਂ, ਹਾਏ ਹਾਏ, ਮੈਂ ਤੇ ਆਪ ਚਾਹੁੰਦੀ, ਤਾਈ ਨੇ ਬੜਾ, ਤਾਈ ਦਿਲ ਦੀ ਓਦਾਂ ਦੀ ਨਹੀਂ ਹੈਗੀ, ਓਦਾਂ ਤਾਈ।
ਹਾਂ।
ਉਹ ਕਿਰਨ ਦਾ ਫੋਨ ਕਹਿ ਕੇ ਗਈ ਹੈ, ਰਾਤੀ ਰੋਟੀ ਬਾਹਰੋਂ ਖਾ ਲਾਂਗੇ।
ਅੱਛਾ।
ਹਾਂ।
ਰਾਤ ਦੀ ਰੋਟੀ ਵੇਖਿਆ ਨਾ?
ਬਾਹਰੋਂ। ਜੋ ਮਰਜ਼ੀ ਖਾ ਲੈਣੀ। ਮੇਰੀ ਗੱਲ ਸੁਣ, ਪੀਜ਼ਾ ਖਾਈਂ, ਬਰਗਰ ਖਾਈਂ, ਨਿਊਡਲ, ਚਲ ਉਹ ਤੇ ਤੁਸੀਂ ਖਾਂਦੇ ਨਹੀਂ, ਸਪਰਿੰਗ ਰੋਲ ਜ਼ਿਆਦਾ ਖੁਸ਼ ਹੋ ਕੇ ਖਾਂਦੇ ਹੋ। ਭਰਾਵਾਂ ਢਾਬੇ ਚੱਲਾਂਗੇ। ਭਰਾਵਾਂ ਢਾਬੇ ਰਹਿਣ ਦਾਂਗੇ, ਉਹਦੀ ਰੋਟੀ ਵੀ, ਕੇਸਰ ਦੇ ਢਾਬੇ ਚੱਲ ਪਾਵਾਂਗੇ।
ਹੁਣ ਤਾਂ ਤੈਨੂੰ ਸਭ ਢਾਬਿਆਂ ਦੇ ਨਾਂ ਆਣੇ ਆ, ਕਿਉਂਕਿ ਰਾਤ ਦੀ ਆ ਤੇ ਕਿਰਨ ਨੂੰ ਕਹਿਣਾ।
ਉਹ ਢਾਬਿਆਂ ਦੇ ਐਸ ਕਰਕੇ ਨਾਮ ਆਂਦੇ, ਮੇਰੀ ਭੈਣ ਨੇ ਜੇ ਮੈਨੂੰ ਸਾਰੇ ਦੱਸੇ, ਕਿੰਨਾ ਅਸੀਂ ਜਸਵੀਰ ਘੁੰਮਦੇ ਸੀ।
ਤੂੰ ਨਾ ਗੱਲ ਨੂੰ ਵਲ ਨਾ ਪਾ, ਤੈਨੂੰ ਮੈਂ ਦੱਸਾਂ।
ਹਾਂ, ਕੀ ਪਾਵਾਂ?
ਤੇਰੀ ਨੂੰਹ ਮੈਂ ਤੇਰੀ ਨੂੰਹ ਨੂੰ ਆਪਣੀ ਨੂੰਹ ਸਮਝਦੀ ਆ।
ਤੇ ਮੈਂ ਤਦੇ ਉਹਨੇ ਕਿਹਾ ਨਾ ਤਾਈ ਜੀ ਨੂੰ ਨਾਲ ਲੈ ਕੇ
ਸੁਣ ਮੇਰਾ, ਮੇਰੀ ਤੇ ਸੁਣ ਲਾ ਭੈਣਾ।
ਸੁਣਾ, ਸੁਣਾ।
ਉਹਨੇ ਦਿਨ ਦੀ ਰੋਟੀ ਦਾ ਕਿਉਂ ਨਹੀਂ ਕਿਹਾ, ਰਾਤ ਦੀ ਰੋਟੀ ਦਾ ਕਿਉਂ ਕਿਹਾ? ਕਿਉਂਕਿ ਰਾਤ ਨੂੰ ਵਾਰੀ ਤੇਰੀ ਆ, ਉਹਨੇ ਫਿਰ ਤੇਰਾ ਹੀ ਸੋਚਿਆ, ਮੇਰਾ ਇੱਕ ਵਾਰੀ ਨਹੀਂ ਸੋਚਿਆ। ਉਹ ਜਾ ਨੀ।
ਮੇਰੀ ਗੱਲ ਸੁਣ, ਕਿੱਥੇ ਇਹ ਘੀਆ ਖਾਣਾ ਸੀ? ਪੈਸੇ ਤਾਂ ਸਾਡੇ ਲੱਗਣੇ ਆ ਨਾ, ਤੇਰੇ ਥੋੜੀ ਲੱਗਣੇ ਆ।
ਲੱਗਣੇ ਨਹੀਂ ਲੱਗਣੇ, ਪਰ ਉਹਨੇ ਤੇਰਾ ਸੋਚਿਆ ਨਾ। ਉਹਨੂੰ ਕਹਿ ਸਵੇਰੇ ਜਾਵੀਂ, ਮੈਂ ਨਹੀਂ ਹੁਣ ਜਾਣਾ। ਉਹਨੂੰ ਕਹਿ ਸਵੇਰੇ ਜਾਵੀਂ, ਬਣਾ ਘੀਆ ਤੂੰ।
ਜਦੋਂ ਤੇਰੀ ਵਾਰੀ ਹੋਏਗੀ ਨਾ, ਤੈਨੂੰ ਵੀ ਕਹਿ ਦਾਂਗੇ।
ਬਣਾ ਹੁਣੇ ਘੀਆ ਬਣਾ ਰਾਤ, ਮੈਂ ਸਵੇਰੇ ਜਾਣਾ, ਮੈਂ ਨਹੀਂ ਜਾਣਾ।
ਪੁੱਠੇ ਦਿਮਾਗ ਦੀ ਪੱਲੇ ਪੈ ਗਈ ਪੂਰੀ। ਇਹਦੇ ਵਾਸਤੇ ਘੀਆ ਬਣਾ ਦੇਣੀ, ਮੈਂ ਕਰ ਦਿੰਨੀ ਫੋਨ ਉਹਨੂੰ। ਪੁੱਠੇ ਦਿਮਾਗ ਦੀ ਉਹ, ਜੇ ਬਾਜ਼ਾਰੋਂ ਚੀਜ਼ ਖਵਾਣੀ ਫਿਰ ਉਦਾਂ ਕਹਿੰਦੀ ਉਹ, ਉਸ ਤਰ੍ਹਾਂ ਕਹਿੰਦੀ ਕੰਜੂਸ ਹੈ, ਕੰਜੂਸ ਹੈ, ਸਵਾਹ ਕੰਜੂਸ ਹੈ। ਆਪ ਤੇ ਕੁਛ ਖਵਾਣਾ ਨਹੀਂ ਤੇ ਕਿਸੇ ਨੂੰ ਖਾਣ ਦੇਣਾ ਨਹੀਂ। ਹੁਣ ਕਿੰਨੇ ਬਣਾਵਾਂ, ਕਿੰਨਾ ਬੜਾ ਘੀਆ ਵਾ।